ਬੀਤੀ ਇੱਕੀ ਮਈ ਨੂੰ ਹੁਸ਼ਿਆਰਪੁਰ ਦੇ ਥਾਣਾ ਮਾਡਲ ਟਾਊਨ ਅਧੀਨ ਆਉਂਦੇ ਮੁਹੱਲਾ ਕੀਰਤੀ ਨਗਰ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਮੁਹੱਲਾ ਕੀਰਤੀ ਨਗਰ ਦੇ ਤਿੰਨ ਬੱਚੇ, ਜਿਨ੍ਹਾਂ ਦੀ ਉਮਰ ਅੱਠ ਸਾਲ, ਗਿਆਰਾਂ ਸਾਲ ਅਤੇ ਬਾਰਾਂ ਸਾਲ ਦੇ ਕਰੀਬ ਸੀ, ਤੇ ਘਰੋਂ ਟਿਊਸ਼ਨ ਪੜ੍ਹਨ ਦੇ ਲਈ ਜਾਂਦੇ ਨੇ, ਪਰੰਤੂ ਟਿਊਸ਼ਨ ਤੇ ਨਹੀਂ ਪਹੁੰਚਦੇ ਨੇ ਤਾਂ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਪਤਾ ਹੋ ਜਾਂਦੇ ਨੇ। ਇਸ ਸਾਰੇ ਮਾਮਲੇ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਵੱਲੋਂ ਪੁਲਿਸ ਤੱਕ ਪਹੁੰਚ ਕੀਤੀ ਗਈ ਸੀ ਤੇ ਪੁਲਿਸ ਵੱਲੋਂ ਉਹਨਾਂ ਬੱਚਿਆਂ ਦੀ ਫੋਟੋ ਹੈ ਜਿਹੜੀ ਉਹ ਵੱਖ-ਵੱਖ ਸੰਬੰਧਿਤ ਥਾਣਿਆਂ ਦੇ ਵਿੱਚ ਭੇਜੀ ਗਈ ਸੀ। ਪਰੰਤੂ ਹੁਣ ਰਾਹਤ ਭਰੀ ਖਬਰ ਹੈ ਕਿ ਉਹ ਤਿੰਨੋਂ ਬੱਚੇ ਸਹੀ ਸਲਾਮਤ ਆਪਣੇ ਘਰ ਵਾਪਸ ਪਰਤ ਆਏ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਡਾਕਟਰ ਪੀ ਐਸ ਮਾਨ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹਨਾਂ ਬੱਚਿਆਂ ਦੇ ਦੱਸਣ ਮੁਤਾਬਕ ਕਿ ਇਹ ਦਿੱਲੀ ਦੇ ਵਿੱਚ ਕਬੂਤਰ ਲੈਣ ਦੇ ਲਈ ਚਲੇ ਗਏ ਸੀ, ਤਾਂ ਇਹ ਤਿੰਨੋਂ ਬੱਚੇ ਜਿਸ ਜਿਨ੍ਹਾਂ ਦੇ ਨਾਮ ਅਮਨ, ਰਿਹਾਨ ਅਤੇ ਮੁਹੰਮਦ ਹੈ, ਤਾਂ ਇਹਨਾਂ ਨੂੰ ਰੇਲਵੇ ਸਟੇਸ਼ਨ ਤੇ ਟੀਟੀ ਵੱਲੋਂ ਟਿਕਟਾਂ ਨਾ ਹੋਣ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਹੈ, ਤਾਂ ਪੁਲਿਸ ਵੱਲੋਂ ਜਦੋਂ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਪਤਾ ਲੱਗਦਾ ਹੈ ਕਿ ਇਹ ਬੱਚੇ ਘਰੋਂ ਭੱਜ ਕੇ ਆਏ ਨੇ। ਤਾਂ ਜਿਸ ਤੋਂ ਬਾਅਦ ਅ, ਰੇਲਵੇ ਪੁਲਿਸ ਵੱਲੋਂ ਇਹਨਾਂ ਬੱਚਿਆਂ ਨੂੰ ਇੱਕ ਸ਼ੈਲਟਰ ਹਾਊਸ ਦੇ ਵਿੱਚ ਪਹੁੰਚਾਇਆ ਜਾਂਦਾ ਹੈ ਤੇ ਇਹਨਾਂ ਬੱਚਿਆਂ ਦੇ ਮਾਪਿਆਂ ਤੱਕ ਪਹੁੰਚ ਕੀਤੀ ਜਾਂਦੀ ਹੈ, ਤੇ ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਬੱਚਿਆਂ ਨੂੰ ਮਾਪਿਆਂ ਦੇ ਸਪੁਰਦ ਕੀਤਾ ਜਾਂਦਾ ਹੈ।
ਅ, ਮੇਰਾ ਨਾਮ doctor P S Mann, chairman ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ।
ਇਹ ਬੀਤੇ ਦਿਨੀ ਇਹ ਤਿੰਨ ਬੱਚੇ ਵਾਰਡ ਨੰਬਰ ਸਤਾਈ ਦੇ ਵਿੱਚੋਂ ਲਾਪਤਾ ਹੋਏ ਸੀਗੇ, ਤਾਂ ਹੁਣ ਘਰ ਪਰਤ ਆਏ ਆ। ਕਿਵੇਂ ਬੱਚੇ ਮਿਲੇ ਨੇ, ਕਿੱਥੇ ਚਲੇ ਗਏ ਸੀਗੇ?
ਹਾਂਜੀ, ਇੱਕੀ ਤਰੀਕ ਦਿਨ ਬੁੱਧਵਾਰ ਨੂੰ ਇਹ ਤਿੰਨੋਂ ਬੱਚੇ ਮੁਹੰਮਦ, ਰਿਹਾਨ ਤੇ ਅਮਨ, ਇਹ ਇੱਥੋਂ ਗੁੰਮ ਹੋਏ ਸੀਗੇ ਤੇ ਜਿਨ੍ਹਾਂ ਦੀ ਬਕਾਇਦਾ ਰਿਪੋਰਟ ਕਰਾਈ ਗਈ ਸੀ। ਰਿਪੋਰਟ ਕਰਾਉਣ ਤੋਂ ਬਾਅਦ ਫਿਰ ਪੁਲਿਸ ਨੇ ਬਾਖੂਬੀ ਪੂਰੀ ਤਨਦੇਹੀ ਦੇ ਨਾਲ ਬੜੀ ਮਿਹਨਤ ਕੀਤੀ। ਇਹ ਸ- ਜਿਹੜੇ ਵਾਰਡ ਦੇ ਕੈਮਰੇ ਸੀ, ਗਲੀ ਦੇ ਕੈਮਰੇ ਸੀ, ਸੀਸੀਟੀਵੀ ਕੈਮਰੇ ਸਾਰੇ ਉਹਨਾਂ ਨੇ ਦੇਖੇ ਤੇ ਪੁਲਿਸ ਦੇ ਨਾਲ ਸੰਪਰਕ ਹਰ ਟਾਈਮ ਮੇਰਾ ਵੀ ਰਿਹਾ ਤੇ ਮੈਂ ਉਹਨਾਂ ਨੂੰ ਫੋਨ ਕਰਦਾ ਰਿਹਾ, ਉਹ ਵੀ ਮੈਨੂੰ ਫੋਨ ਕਰਦੇ ਰਹੇ। ਇਹ ਤਿੰਨੋਂ ਬੱਚੇ ਇੱਥੋਂ ਦਿੱਲੀ ਵਾਸਤੇ ਗਏ ਸੀਗੇ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਅਸੀਂ ਕਬੂਤਰ ਲੈਣ ਗਏ ਸੀ ਉੱਥੋਂ। ਜਦੋਂ ਇਹ ਦਿੱਲੀ ਸਟੇਸ਼ਨ ਤੇ ਪਹੁੰਚੇ ਤੇ ਉੱਥੋਂ ਅ, ਅਜੇ ਟ੍ਰੇਨ ਦੇ ਵਿੱਚ ਸੀ ਤੇ ਟੀਟੀ ਨੇ ਇਹਨਾਂ ਨੂੰ ਫੜ ਲਿਆ ਤੇ ਇਹਨਾਂ ਬਾਰੇ ਜਦੋਂ ਟਿਕਟ ਦੀ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਕਿਹਾ ਕਿ ਅਸੀਂ ਦਿੱਲੀ ਰਹਿੰਦੇ ਹਾਂ, ਸਾਡੇ ਮਾਂ-ਬਾਪ ਦਿੱਲੀ ਰਹਿੰਦੇ ਆ। ਜਦੋਂ ਉਹਦੀ ਤਸੱਲੀ ਨਾ ਹੋਈ ਤਾਂ ਉਹਨਾਂ ਨੇ ਰੇਲਵੇ ਪੁਲਿਸ ਨੂੰ ਇਹਨਾਂ ਨੂੰ ਫੜਾ ਦਿੱਤਾ ਤੇ ਰੇਲਵੇ ਪੁਲਿਸ ਨੇ ਬਾਅਦ ਦੇ ਵਿੱਚ ਇੱਕ ਸ਼ੈਲਟਰ ਹੋਮ ਆ ਬੱਚਿਆਂ ਵਾਸਤੇ, ਉੱਥੇ ਇਹਨਾਂ ਨੂੰ ਪਹੁੰਚਾਇਆ। ਤੇ ਉੱਥੋਂ ਜਦੋਂ ਫੋਨ ਆਇਆ ਤੇ ਮੇਰੇ ਨਾਲ ਪਹਿਲਾਂ ਬੱਚਿਆਂ ਦੇ ਫਾਦਰ ਸਾਹਿਬ ਦਾ ਸੰਪਰਕ ਉਹਨਾਂ ਨੇ ਕੀਤਾ, ਫਿਰ ਮੈਂ ਉਹਨਾਂ ਨਾਲ ਗੱਲਬਾਤ ਕੀਤੀ। ਮੈਂ ਉਹਨਾਂ ਦੇ ਨਾਲ ਦੋ ਦਿਨ ਇਨ ਟੱਚ ਰਿਹਾ। ਸਾਰੀ ਗੱਲਬਾਤ ਉਹਨਾਂ ਨੂੰ ਜੋ ਵੀ ਡਾਕੂਮੈਂਟ ਚਾਹੀਦੇ ਸੀਗੇ, ਉਹ ਡਾਕੂਮੈਂਟ ਵਗੈਰਾ ਉਹਨਾਂ ਨੂੰ ਭੇਜੇ ਤੇ ਇਹ ਫਿਰ ਪਰਸੋਂ ਬੱਚੇ ਲੈਣ ਗਏ ਸੀਗੇ।
ਤੇ ਕੱਲ੍ਹ ਇਹਨਾਂ ਨੂੰ ਕੋਰਟ ਦੇ ਵਿੱਚੋਂ ਉਹਨਾਂ ਨੇ ਬੱਚੇ ਸਪੁਰਦ ਕਰ ਦਿੱਤੇ ਆ। ਤੇ ਇਹ ਜਿਹੜੇ ਬੱਚੇ ਇੱਥੋਂ ਗਏ ਆ ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਆ ਕਿ ਬੱਚੇ ਮਿਲ ਗਏ ਆ ਤੇ ਮਾਂ-ਬਾਪ ਨੂੰ ਹੁਣ ਸਕੂਨ ਹੈ। ਤੇ ਮੈਂ ਇਹਨਾਂ ਦੇ ਮਾਂ-ਬਾਪ ਨੂੰ ਵੀ ਸਮਝਾਇਆ ਤੇ ਬੱਚਿਆਂ ਨੂੰ ਵੀ ਬੜੇ ਪਿਆਰ ਦੇ ਸ- ਨਾਲ ਸਮਝਾਇਆ ਕਿ ਤੁਸੀਂ ਜਿਹੜਾ ਇਹੋ ਜਿਹਾ ਕੰਮ ਬਾਅਦ ਦੇ ਵਿੱਚ ਮੁੜ ਕੇ ਦੁਬਾਰਾ ਕਦੇ ਨਹੀਂ ਕਰਨਾ, ਕਿਉਂਕਿ ਜਿਹੜਾ ਇਹ ਇਹਨਾਂ ਦੇ ਮਾਂ-ਬਾਪ ਆ, ਜਦੋਂ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਬੜੇ ਪਰੇਸ਼ਾਨ ਹੁੰਦੇ ਆ। ਤੇ ਬੱਚਿਆਂ ਦਾ ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ ਆ, ਪਤਾ ਨਹੀਂ ਕਿਸੇ ਮਾੜੇ ਅਨਸਰ ਦੇ ਜੇ ਬੱਚੇ ਹੱਥ ਆ ਜਾਣ ਤੇ ਉਹਦੇ ਵਾਸਤੇ ਕੋਈ ਮਾੜੀ ਘਟਨਾ ਵੀ ਵਾਪਰ ਸਕਦੀ ਆ, ਕਿ ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਜ਼ਿਆਦਾ ਜਿਹੜੇ ਇਹੋ ਜਿਹੇ ਅ, ਕਾਂਡ ਹੋ ਰਹੇ ਆ। ਸੋ ਮੈਂ ਧੰਨਵਾਦ ਕਰਦਾ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ, ਦਿੱਲੀ ਪੁਲਿਸ ਦਾ, ਜਿਨ੍ਹਾਂ ਨੇ ਬੜਾ ਸਾਨੂੰ ਸਹਿਯੋਗ ਦਿੱਤਾ, ਟਾਈਮ ਟਾਈਮ ਤੇ ਉਹਨਾਂ ਦੇ ਨਾਲ ਸੰਪਰਕ ਕੀਤਾ, ਸਾਡੇ ਨਾਲ ਸੰਪਰਕ ਕਰਦੇ ਰਹੇ। ਤੇ ਉਸ ਪਰਮਾਤਮਾ ਦਾ ਵੀ ਧੰਨਵਾਦ ਕਰਦਾ, ਸ਼ੁਕਰ ਅ, ਸ਼ੁਕਰਾਨਾ ਕਰਦਾ ਕਿ ਜਿਹਦੀ ਬਦੌਲਤ ਇਹ ਬੱਚੇ ਅੱਜ ਘਰ ਪਹੁੰਚੇ ਆ, ਇਹਨਾਂ ਦੇ ਮਾਂ-ਬਾਪ ਬੜੇ ਖੁਸ਼ ਆ ਜੀ।
ਕੁਝ ਦੱਸਿਆ ਕਿ ਆਪ ਹੀ ਗਏ ਸੀ, ਕਿਸੇ ਦੇ ਬਹਿਕਾਵੇ ਚ ਆਏ ਸੀ ਜਾਂ ਕੋਈ ਗੱਲ?
ਨਹੀਂ, ਬੱਚੇ ਤਿੰਨੋਂ ਆਪੇ ਗਏ ਸੀਗੇ, ਕਿਸੇ ਦੇ ਕੋਈ ਬਹਿਕਾਵੇ ਦੇ ਵਿੱਚ ਨਹੀਂ ਸੀਗੇ। ਤੇ ਇਹਨਾਂ ਨੇ ਕਿਹਾ ਕਿ ਅਸੀਂ ਉਹੀ ਜਿੱਦਾਂ ਤੁਹਾਨੂੰ ਦੱਸਿਆ ਮੈਂ ਕਬੂਤਰ ਲੈਣ ਗਏ ਆ, ਕੋਈ ਇਹੋ ਜਿਹੀ ਘਟਨਾ ਨਹੀਂ, ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਤੇ ਦਿੱਲੀ ਤੋਂ ਅੱਗੇ ਕਿੱਥੇ ਜਾ ਰਹੇ ਸੀ ਟ੍ਰੇਨ ਦੇ ਵਿੱਚ, ਕੋਈ ਦੱਸਿਆ ਇਹਨਾਂ ਨੇ?
ਤੇ ਇਹਨਾਂ ਨੇ ਕਿਹਾ ਸਿਰਫ ਅਸੀਂ ਦਿੱਲੀ ਜਾ ਰਹੇ ਸੀ। ਤੇ ਅੱਗੇ ਇਹਨਾਂ ਨੇ ਕਿਹਾ, ਇਹਨਾਂ ਨੇ ਕਹਿਣ ਦੇ ਮੁਤਾਬਕ ਬੱਚਿਆਂ ਨੇ ਜੋ ਮੈਂ ਪੁੱਛਿਆ ਇਹਨਾਂ ਨੂੰ, ਇਹਨਾਂ ਨੇ ਕਿਹਾ ਕਿ ਅਸੀਂ YouTube ਦੇਖੀ, YouTube ਤੋਂ ਬਾਅਦ ਅਸੀਂ ਫਿਰ ਜਦੋਂ ਉਹ ਸਰਚ ਕਰਕੇ ਦੇਖਿਆ ਤੇ ਉੱਥੇ ਕਬੂਤਰ ਵਗੈਰਾ ਉੱਥੇ ਤਾਂ ਇਹਨਾਂ ਨੂੰ ਪਤਾ ਹੋਏਗਾ, ਤੇ ਇਹਨਾਂ ਨੇ ਕਿਹਾ ਲੈਣ ਜਾਂਦੇ ਸੀ ਕਬੂਤਰ ਤੇ ਉੱਥੇ ਜਿਹੜਾ ਸੀਗਾ ਉਸ ਕਰਕੇ ਹੀ ਇਹ ਬੱਚੇ ਗੁੰਮਰਾਹ ਹੋ ਗਏ। ਤੇ ਆ ਜਿਹੜੇ ਮੀਡੀਆ ਦੇ ਜੋ ਦੇ ਦੇਖਦੇ ਲੋਕੀ ਜਾਂ YouTube ਦੇਖਦੇ ਆ, ਤੇ ਇਹ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਬੱਚਿਆਂ ਨੂੰ ਆਪਣਿਆਂ ਨੂੰ ਸਮਝਾ ਕੇ ਰੱਖੀਏ, ਮਾਂ-ਬਾਪ ਦਾ ਫਰਜ਼ ਬਣਦਾ। ਦੇਖੋ, ਅੱਜ ਕੱਲ੍ਹ ਨੱਠ ਭੱਜ ਦੀ ਜ਼ਿੰਦਗੀ ਆ, ਕੰਮ ਵੀ ਜ਼ਰੂਰੀ ਆ ਤੇ ਇਹਨਾਂ ਦੇ ਮਾਂ-ਬਾਪ ਕੰਮ ਕਰਦੇ ਆ, ਮਾਂ ਵੀ ਕੰਮ ਕਰਦੀ ਆ, ਬਾਪ ਵੀ ਕੰਮ ਕਰਦੇ ਆ। ਤੇ ਇਹਨਾਂ ਨੂੰ ਮੈਂ ਸਮਝਾਇਆ ਬੱਚਿਆਂ ਨੂੰ ਵੀ ਤੇ ਇਹਨਾਂ ਦੇ ਮਾਂ-ਬਾਪ ਨੂੰ ਵੀ, ਤੁਸੀਂ ਜਿਹੜਾ ਫੋਨ ਦੀ ਵਰਤੋਂ ਆ ਜਿਹੜੀ ਇਹ ਇਹ ਬੜੀ ਘੱਟ ਹੋਣੀ ਚਾਹੀਦੀ ਆ, ਤੇ ਜਦੋਂ ਤੁਸੀਂ ਇਹਨਾਂ ਨੂੰ ਫੋਨ ਵਗੈਰਾ ਦਿੰਦੇ ਹੋ ਤੇ ਨਾਲ ਸਮਝਾਓ ਵੀ ਕਿਹੜਾ ਕੰਮ ਗਲਤ ਆ, ਕਿਹੜਾ ਸਹੀ ਹੈ।